एसवाईएल मुद्दे ਦੇ ਉੱਤੇ ਪੰਜਾਬ ਅਤੇ ਹਰਿਆਣਾ ਦੇ ਸੀਐਮ ਵੱਲੋਂ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਦਿੱਤੀ ਜਾਣਕਾਰੀ ਕਿ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲਏ ਗਏ ਤੇ ਕੀ ਨਤੀਜੇ ਨਿਕਲੇ ਜੀ ਐਸ ਮੁੱਦੇ ਤੇ ਮਾਨਯੇ ਜਲ ਸ਼ਕਤੀ ਮੰਤਰੀ ਭਾਰਤ ਸਰਕਾਰ ਸ਼੍ਰੀ ਗਜਿੰਦਰ ਸਿੰਘ ਸ਼ਿਖਾਵਤ ਜੀ ਜੀ ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਮਨੋ ਲਾਲ ਖੱਟਰ ਜੀ ਸਾਰੇ ਹਰਿਆਣੇ ਦੇ ਅਧਿਕਾਰੀ ਸੈਂਟਰ ਸਰਕਾਰ ਦੇ ਅਧਿਕਾਰੀ ਤੇ ਪੰਜਾਬ ਸਰਕਾਰ ਦੇ ਅਧਿਕਾਰੀ ਮੀਟਿੰਗ ਹੋਈ ਐ ਐਸਬੀਐਲ ਦੇ ਮੁੱਦੇ ਤੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਦੋਨਾਂ ਨੂੰ ਬਿਠਾ ਕੇ ਗੱਲਬਾਤ ਕਰੋ ਕੋਈ ਅਗਲਾ ਰਸਤਾ ਕੋਈ ਨਿਕਲਦਾ ਹੈ ਕੋਈ ਹੱਲ ਨਿਕਲਦਾ ਹੈ ਤਉ ਉਹਦੇ ਗੱਲਬਾਤ ਕਰੋ ਤੱਜ ਪੰਜਾਬ ਵੱਲੋਂ ਮੈਂ ਆਪਣਾ ਪੱਖ ਰੱਖਿਆ ਇਹ ਪੱਖ ਮੈਂ ਪਹਿਲਾਂ ਵੀ ਰੱਖ ਚੁੱਕਿਆ ਮੇਰੇ ਮੂੰਹ ਜ਼ਬਾਨੀ ਯਾਦ ਹੈ ਸਾਰਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਤਾਂ ਨਹਿਰ ਕਿਵੇਂ ਬਣਾ ਦੀਏ ਤਾਂ ਹਰਿਆਣਾ ਕਹਿੰਦਾ ਕਿ ਪਹਿਲਾਂ ਨਹਿਰ ਬਣਾ ਦਿਓ ਫਿਰ ਦੇਖ ਲਾਂਗੇ ਮਤਲਬ ਹਰਾਨੀ ਦੀ ਗੱਲ ਇਹ ਹੈ ਜਦੋਂ ਪਾਣੀ ਹੈ ਨਹੀਂ ਨਹਿਰਾਂ ਕਾ ਦੇ ਵਾਸਤੇ ਸੋ 25 ਸਾਲ ਬਾਅਦ ਰਪੇਰੀਅਨ ਲਾ ਪੂਰੀ ਦੁਨੀਆ ਚਿਹੜ ਨੇ ਔਰ ਰਿਵਿਊ ਕੀਤਾ ਜਾਂਦੇ ਨੇ ਪਰ ਇਹ ਸਾਡਾ ਜਿਹੜਾ ਐਗਰੀਮੈਂਟ ਆ ਕਦੇ ਰਿਵਿਊ ਨਹੀਂ ਕੀਤਾ ਗਿਆ ਅਸੀਂ ਇੱਕ ਹੋਰ ਵੀ ਸੈਸ਼ਨ ਦਿੱਤਾ ਜੋ ਕਿ ਭਾਰਤ ਸਰਕਾਰ ਜਿਹੜੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਲੈ ਸਕਦੀ ਹੈ ਕਿ ਚਨਾਬ ਤੋਂ ਰਾਵੀ ਤੱਕ ਇੰਡਸਟਰੀਟੀ ਸੀ ਇੱਕ ਇੰਡਸਟਰੀਟੀ ਉਹਦੇ ਵਿੱਚ ਚਨਾਬ ਤੋਂ ਰਾਵੀ ਤੱਕ ਇੱਕ ਟਨਲ ਬਣਨੀ ਸੀ ਜਿਹਦੇ ਵਿੱਚ 5 ਮਿਲੀਅਨ ਏਕੜ ਫੀਟ ਪਾਣੀ ਆਉਣਾ ਸੀ ਪਰ ਉਹ ਪਤਾ ਨਹੀਂ ਕਿਉਂ ਨਹੀਂ ਬਣਾਈ ਗਈ ਉਹ ਜੇ ਬਣਾ ਲਈ ਜਾਵੇ ਤਾਂ ਰਾਵੀ ਦੇ ਵਿੱਚ ਪਾਣੀ ਆਊਗਾ ਤੇ ਅਸੀਂ ਉਹੀ ਵਾਈਐਸ ਵਾਲਾ ਫਾਰਮੂਲਾ ਦਿੱਤਾ ਕਿ ਯਮਨਾ ਚੋਂ ਪਾਣੀ ਹਰਿਆਣੇ ਨੂੰ ਦੇ ਦਿਓ ਸਾਨੂੰ ਉਹਦੇ ਵਿੱਚ ਕੋਈ ਇਪਰਤੀ ਨਹੀਂ ਹਾਲਾਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਤਾਂ ਯਮਨਾ ਦੇ ਵਿੱਚ ਪੰਜਾਬ ਦਾ ਹਿੱਸਾ ਬਣਦਾ ਸੀ ਜਿਹੜਾ ਵੱਡਾ ਪੰਜਾਬ ਸੀ ਜਦੋਂ ਪੰਜਾਬ ਅਲੱਗ ਹੋ ਗਿਆ ਕਹਿੰਦੇ ਹਰਿਆਣੇ ਦਾ ਹਿੱਸਾ ਤਾਂ ਹੈਗਾ ਪਰ ਹੁਣ ਇਹ ਚ ਪੰਜਾਬ ਦਾ ਨਹੀਂ ਹੈਗਾ ਤਾਂ ਫਿਰ ਹਰਿਆਣਾ ਜਿਹੜਾ ਉਹ ਸਾਡਾ ਭਾਈ ਆ ਛੋਟਾ ਭਾਈ ਆ ਸੀ ਕੋਈ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਵੀ ਪਾਣੀ ਚਾਹੀਦਾ ਪਰ ਉਹਨਾਂ ਕੋਲੇ ਪਾਣੀ ਲੈਣ ਦੇ ਤਰੀਕੇ ਹੋਰ ਹੈਗੇ ਨੇ ਉਹਨਾਂ ਕੋਲੇ ਬਹੁਤ ਸਾਰੇ ਚੈਨਲ ਨੇ ਹਰਿਆਣਾ ਜਿਹ ਚ ਯਮਨਾ ਸ਼ਾਰਦਾ ਵਾਲਾ ਲਿੰਕ ਹੈ ਸਾਡੇ ਕੋਲੇ ਤਾਂ ਇਸ ਵਕਤ ਸਤਲੁਜ ਜਿਹੜਾ ਸਤਲੁਜ ਇੱਕ ਦਰਿਆ ਹੀ ਨਹੀਂ ਰਿਹਾ ਹੁ ਤਾਂ ਇੱਕ ਨਾਲਾ ਬਣ ਗਿਆ ਜੀ ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਆ ਕਿ ਸਾਡੇ ਕੋਲ ਪਾਣੀ ਹੈ ਨਹੀਂ ਤੇ ਸਾਡਾ ਜਿਹੜਾ 52 ਮਿਲੀਅਨ ਏਕੜ ਫੀਟ ਚਾਹੀਦਾ ਪੰਜਾਬ ਨੂੰ ਪਾਣੀ ਜੀ ਜੇ ਅਸੀਂ ਹਰ ਖੇਤ ਨੂੰ ਸਿੰਚਾਈ ਵਾਲਾ ਪਾਣੀ ਦੇਣਾ 52 ਐਮ ਏ ਐਫ ਚਾਹੀਦਾ ਸਾਡੇ ਕੋਲੇ 14.5 ਇੰਚ ਅਜੇ ਤੱਕ 14.5 ਜੀ ਜਦ ਕੇ ਸਾਡਾ ਗਰਾਊਂਡ ਵਾਲਾ ਪਾਣੀ ਜਿਹੜਾ ਉਹ 6 6 ਫੁੱਟ ਤੇ 6 600 700 ਫੁੱਟ ਤੇ ਚਲਾ ਗਿਆ ਜੀ ਸੋ ਅਸੀਂ ਡਾਰਕ ਜ਼ੋਨ ਦੇ ਵਿੱਚ ਆ ਮੰਤਰੀ ਜੀ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਜਿਹੜਾ 70% ਪੰਜਾਬ ਦਾ ਜਿਹੜਾ ਏਰੀਆ ਉਹ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ ਜਿੱਥੋਂ ਪਾਣੀ ਬਹੁਤ ਜ਼ਿਆਦਾ ਕੱਢ ਲਿਆ ਗਿਆ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਮੈਂ ਅੱਜ ਗੱਲ ਕਹੀ ਹੈ ਜਿੰਨੀ ਹਾਰਸ ਪਾਵਰ ਦੀ ਮੋਟਰ ਨਾਲ ਤੇ ਜਿੰਨੀ ਡੰਗਾਈ ਤੋਂ ਅਸੀਂ ਪਾਣੀ ਕੱਢਦੇ ਆ ਬਿਲਕੁਲ ਓਨੇ ਹਾਰਸ ਪਾਵਰ ਦੀ ਮੋਟਰ ਤੇ ਓਨੀ ਡੰਗਾਈ ਤੋਂ ਦੁਬਈ ਦੇ ਵਿੱਚ ਤੇਲ ਕੱਢਦੇ ਆਓ ਅਸੀਂ ਇਸ ਲੈਵਲ ਤੇ ਚਲੇਗੇ ਸੋ ਸਾਡੇ ਕੋਲੇ ਪਾਣੀ ਹੈ ਨਹੀਂ ਸਰ ਸੀਐਮ ਹਰਿਆਣਾ ਦਾ ਕਹਿਣਾ ਹੈ ਕਿ ਪਾਣੀ ਇਸ਼ੂ ਨਹੀਂ ਹੈ ਨਹਿਰ ਦਾ ਨਿਰਮਾਣ ਇਸ਼ੂ ਹੈ ਇਸ ਵਕਤ ਤੋ ਨਹਿਰ ਨਹਿਰ ਦੇ ਵਿੱਚ ਕੀ ਪਾਓਗੇ ਫਿਰ ਬਾਦ ਵਿੱਚ ਡਿਸਾਈਡ ਹੋ ਅੱਛਾ ਅਗਰ ਪਾਣੀ ਹੈ ਨਹੀਂ ਨਹਿਰ ਕਿਵੇਂ ਬਣਾ ਦਾਂਗੇ ਜੀ ਨਹੀਂ ਤੁਸੀਂ ਇਦਾਂ ਜਿੱਥੇ ਆਪਾਂ ਖੜੇ ਆ ਇੱਥੋਂ ਦੀ ਨਹਿਰ ਬਣਾ ਦਈਏ ਵੀ ਬਾਅਦ ਚ ਦੇਖਾਂਗੇ ਇਹ ਥੋੜੀ ਹੁੰਦਾ ਹੈ ਉਹ ਕਹਿੰਦੇ ਸੁਪਰੀਮ ਕੋਰਟ ਕੇ ਜੇ ਜੇ ਐਗਰੀਮੈਂਟ ਕਰਨਾ ਚਾਹੀਏ ਸੁਣਵਾਈ ਹੋਣੀ ਹੈ ਤੇ ਸੁਪਰੀਮ ਕੋਰਟ ਜੇ ਅਸੀਂ ਆਪਣਾ ਪੱਖ ਰੱਖਾਂਗੇ ਉਹ ਵੀ ਆਉਣਗੇ ਅਸੀਂ ਅਸੀਂ ਆਪਣਾ ਪੱਖ ਰੱਖਾਂਗੇ ਉਹ ਵੀ ਆਉਣਗੇ ਸਾਡੇ ਕੋਲ ਬਹੁਤ ਸਾਰਾ ਰਿਕਾਰਡ ਪਿਆ ਹੈ ਤਾਂ ਦੇਖੋ ਜਦੋਂ ਹਰਿਆਣਾ ਦਾ ਇੱਕ ਐਗਰੀਮੈਂਟ ਹੋਇਆ ਸੀ ਹਰਿਆਣਾ ਦਾ ਇੱਕ ਐਗਰੀਮੈਂਟ ਸੀ ਇੱਥੇ ਤੇ ਕਹਿੰਦਾ ਹਰਿਆਣਾ ਦਾ ਇੱਕ ਪਾਣੀ ਲੈਣ ਦਾ ਐਗਰੀਮੈਂਟ ਸੀ ਜਮਨਾ ਤੋਂ ਜੀ 2 1994 ਜੋ ਹੈ ਸੀ ਆਈਡੀ ਨੀਚੇ ਕਰੋਰ ਦੀ 30 ਸਾਲ ਹੋ ਗਏ 30 ਸਾਲ ਨੇ ਤਾਂ ਡੈਮ ਨਹੀਂ ਬਣਿਆ ਇੱਕ ਇੱਕ ਡੈਮ ਨਹੀਂ ਬਣਿਆ ਜਦ ਕਿ ਅਸੀਂ ਜਨਵਰੀ ਤੱਕ ਸਾਡਾ 206 ਮੈਗਾਵਾਟ ਦਾ ਧਾਰਕਲਾਂ ਤੇ ਸਾਡਾ ਡੈਮ ਬਣ ਰਿਹਾ ਜਿਸ ਦਿਨ ਅਸੀਂ 라ਵੀ ਤੇ ਡੈਮ ਬਣਾ ਕੇ 206 ਮੈਗਾਵਾਟ ਬਿਜਲੀ ਪੈਦਾ ਕਰਾਂਗੇ ਇੱਕ ਨਹਿਰ ਵੀ ਬਰਾਬਰ ਚੱਲੂਗੀ ਤੇ ਅਸੀਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਆਪਣੇ ਧਰਤੀ ਵਾਲੇ ਪਾਣੀ ਨੂੰ ਬਚਾਉਣ ਦੀ ਅਸੀਂ ਕੱਸੀਆਂ ਨਾਲੇ ਨਹਿਰਾਂ ਰਜਵਾਹੇ ਪੁਰਾਣੇ ਉਹ ਜਿਹੜੇ ਨੇ ਅੰਡਰਗਰਾਉਂਡ ਪੈਪਾ ਪਾ ਕੇ ਰਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਚ ਪੰਜਾਬ ਜਿਹੜਾ ਹੈ ਉਹ ਪਾਣੀ ਵਾਲੇ ਪਾਸੋਂ ਕਿਉਂਕਿ ਸਾਡੇ ਕੋਲ ਪਾਣੀ ਬਹੁਤ ਘਟ ਗਿਆ ਜਦੋਂ ਇਹ ਐਗਰੀਮੈਂਟ ਹੋਇਆ ਸੀ ਉਦੋਂ 17 ਐਮਐਫ ਪਾਣੀ ਸੀ ਉਹਦੇ ਚ ਹੁਣ ਉਹ 14 12 12 ਦਿਨ ਟਟੜੇ ਰਹਿ ਗਿਆ ਉਹ ਹਰਿਆਣਾ ਕਹਿੰਦੇ ਕਹਿੰਦੇ ਜਿਹੜਾ ਪਾਣੀ ਪਾਕਿਸਤਾਨ ਨੂੰ ਦਿੱਨੇ ਕਹਿੰਦੇ ਉਹ ਪਾਣੀ ਸਭ ਇੱਕ ਬੂੰਦ ਪਾਕਿਸਤਾਨ ਨੂੰ ਨਹੀਂ ਜਾਂਦੀ ਜੀ ਇੱਕ ਬੂੰਦ ਜੇ ਜਾਂਦੀ ਹੈ ਪਾਕਿਸਤਾਨ ਨੂੰ ਤਾਂ 5 AF 5 AMF ਜਿਹੜਾ ਚਨਾਬ ਤੋਂ ਰਾਵੀ ਨੂੰ ਹੋਣਾ ਸੀ ਉਹ ਸਾਰਾ ਪਾਕਿਸਤਾਨ ਨੂੰ ਜਾਂਦਾ ਚਨਾਬ ਤੋਂ ਠੀਕ ਹੈ ਨਾ ਪਾਕ ਇੰਡੀਆ ਵੱਲੋਂ हां ਹੜ ਜਦੋਂ ਆਏ ਸੀ ਉਦੋਂ ਅਸੀਂ ਪੁੱਛਿਆ ਸੀ ਇਹਨਾਂ ਨੂੰ ਕਿ ਹੁਣ ਚਾਹੀਦਾ ਪਾਣੀ ਕਹਿੰਦੇ ਨਹੀਂ ਤਾਂ ਫਿਰ ਡੁੱਬਣ ਨੂੰ ਥੋੜੀ ਰੱਖਿਆ ਸੀ ਉਦੋਂ ਥੋੜਾ ਬਹੁਤ ਹਰੀਕੇ ਪੱਤਨ ਤੋਂ ਅਸੀਂ ਪਾਕਿਸਤਾਨ ਨੂੰ ਛੱਡਿਆ ਪਰ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤੂਗਾ ਇੱਕ ਇੱਕ ਬੂੰਦ ਵਰਤੂਗਾ ਰਸਤਾਨੂ ਵੀ ਦੇ ਰਹੇ ਆ ਜੋ ਇਹਨਾਂ ਨੇ ਪਹਿਲਾਂ ਐਗਰੀਮੈਂਟ ਕੀਤੇ ਹੋਏ ਨੇ ਪਤਾ ਨਹੀਂ ਉਹ ਕਿਵੇਂ ਨੇ ਉਹ ਪੋਲਿਟੀਕਲ ਲੋਕਾਂ ਨੇ ਜੋ ਪਹਿਲਾਂ ਫੈਸਲਾ ਕੀਤਾ ਨੇ ਪਰ ਅੱਜ ਦੀ ਡੇਟ 'ਚ ਮੈਂ ਬਤੌਰ ਮੁੱਖ ਮੰਤਰੀ ਕਹਿ ਰਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਤੇ ਅਸਿਮ ਕੇਂਦਰੀ ਜਲ ਸ਼ਕਤੀ ਮੰਤਰੀ ਜੀ ਨੂੰ ਇਸ ਗੱਲ ਤੋਂ ਅਵਗਤ ਕਰਾਤਾ ਇਸ ਗੱਲ ਤੋਂ ਜਾਣੂ ਕਰਾਤਾ ਬਾਕੀ ਅੱਗੇ 4 4 ਜਨਵਰੀ ਨੂੰ ਅਸਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਅਸੀਂ ਆਪਣੇ ਐਵੀਡੈਂਸ ਰੱਖਾਂਗੇ ਮਾਨ ਸਰ ਜੀ ਜਤੂ ਚੋਣਾ ਨਸਦੀ ਬਹੁਤ ਬਹੁਤ ਧੰਨਵਾਦ